ਡਾਕਟਰ ਸੈਫੁਦੀਨ ਕਿਚਲੂ ਚੌਂਕ, ਜਿਸ ਨੂੰ ਕਚਹਿਰੀ ਚੌਂਕ ਵੀ ਆਖਿਆ ਜਾਂਦਾ ਹੈ, ਇਸ ਚੌਂਕ ਵਿੱਚ ਚਾਰ ਤੋਂ ਪੰਜ ਪੁਲਿਸ ਕਰਮਚਾਰੀ ਤਾਇਨਾਤ ਨੇ, ਪਰ ਫਿਰ ਵੀ ਇਸ ਚੌਂਕ ਵਿੱਚ ਟ੍ਰੈਫਿਕ ਜਾਮ ਲੱਗਾ ਰਹਿੰਦਾ ਹੈ। ਰਾਹਗੀਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਟ੍ਰੈਫਿਕ ਜਾਮ ਦਾ ਜ਼ਿੰਮੇਵਾਰ ਈ ਰਿਕਸ਼ਾ ਅਤੇ ਆਟੋ ਚਾਲਕਾਂ ਨੂੰ ਦੱਸਿਆ। ਉਹਨਾਂ ਆਖਿਆ ਕਿ ਈ ਰਿਕਸ਼ਾ ਤੇ ਆਟੋ ਚਾਲਕਾਂ ਨੂੰ ਟ੍ਰੈਫਿਕ ਸੰਬੰਧੀ ਸਮਝਾਉਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤਸਰ ਸ਼ਹਿਰ ਵਿੱਚ ਹਰ ਜਗ੍ਹਾ ਆਟੋਆਂ ਦੀ ਭਰਮਾਰ ਹੈ ਅਤੇ ਟ੍ਰੈਫਿਕ ਦੀ ਸਮੱਸਿਆ ਦਿਨੋ ਦਿਨ ਵੱਧਦੀ ਜਾ ਰਹੀ ਹੈ। ਇਸ ਲਈ ਹਰ ਕਿਸੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਹੋਵੇਗੀ।
ਮੈਂ ਕਹਿਣਾ ਚਾਹੁੰਦਾ ਸਰ ਵੀ ਜਿੰਨੇ ਵੀ ਆਟੋ ਵਾਲੇ ਆ ਨਾ, ਵਿੱਚੋਂ ਤੀਹ ਪਰਸੈਂਟ ਦੇ ਦ- ਨਸ਼ੇ ਹੀ ਆ, ਠੀਕ ਆ। ਆ ਜਿਹੜੇ ਈ ਰਿਕਸ਼ੇ ਵਾਲੇ ਆ, ਨਸ਼ਾ ਕਰਕੇ ਆਟੋ ਚਲਾਉਂਦੇ ਆ। ਉਹਦਾ ਸਾਰੇ ਦਾ ਚੈਕਿੰਗ ਇਹਨਾਂ, ਮਤਲਬ ਜਿਸ ਤਰ੍ਹਾਂ ਸਾਡੀ ਟੂ ਬਾਈਕ ਵਾਲਿਆਂ ਦੀ ਕਿਸੇ ਦਾ ਚੈਕਿੰਗ ਹੁੰਦੀ ਹੈ, ਇਹਨਾਂ ਨਸ਼ਾ ਕੀਤਾ ਕਿ ਨਹੀਂ, ਇਹਦੇ ਵਾਸਤੇ ਮਿਹਨਤ ਕਰਨੀ ਪਊਗੀ ਪ- ਮਤਲਬ ਡਿਸਪਲਿਨ ਵਾਲਿਆਂ ਨੂੰ। ਆਟੋ ਵਾਲਿਆਂ ਵਾਸਤੇ ਉਹਨਾਂ ਨੂੰ ਕੁਛ ਨਹੀਂ ਆ, ਉਹਨਾਂ ਨੇ ਤੇ ਇੱਕ, ਮੈਂ ਤੁਹਾਡੀ ਗੱਲ ਮੰਨਦਾ, ਇੱਕ ਸਵਾਰੀ ਖਲੋਤੀ ਹੁੰਦੀ, ਚਾਰ ਚਾਰ ਆਟੋ ਖਲੋ ਜਾਂਦੇ ਆ, ਪਿੱਛੇ ਜਾਮ ਲੱਗ ਜਾਂਦਾ ਵਾ। ਮਤਲਬ ਇਹਨਾਂ ਨੂੰ ਕਿਸ ਕਿਸ ਤਰੀਕੇ ਨਾਲ ਆਪਾਂ ਸਮਝਾ ਕੇ ਜਾਂ ਕਿ ਥੋੜਾ ਪ੍ਰਤਾੜਿਤ ਕਰਕੇ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਕੰਟਰੋਲ ਕਰਨਾ, ਇਹ ਇਹਨਾਂ ਲੋਕਾਂ ਦਾ ਕੰਮ ਹੈ ਜੀ। ਮੁਲਾਜ਼ਮ ਆਪਣੇ ਵੱਲੋਂ ਤਾਂ ਕੰਮ ਕਰ ਰਹੇ ਆ, ਬਹੁਤ ਅੱਛਾ ਕੰਮ ਕਰਦੇ ਆ। ਜਿੱਥੇ ਵੀ ਟ੍ਰੈਫਿਕ ਹੁੰਦੀ, ਮੁਲਾਜ਼ਮ ਗਰਮੀ ਵਿੱਚ ਵੀ ਆਪਣਾ ਕੰਮ ਕਰਦੇ ਆ, ਅਸੀਂ ਇਸ ਗੱਲ ਨਾਲ ਐਗਰੀ ਆ। ਬਟ ਇਹਨਾਂ ਨੂੰ ਇੱਕ ਗਾਈਡ ਕਰਨ ਦਾ ਇੱਕ ਪਲਾਨ ਪ੍ਰੋਗਰਾਮ ਬਣਾਉਣਾ ਪਊਗਾ ਕਿ ਆਟੋ ਵਾਲਿਆਂ ਨੂੰ ਇੱਕ ਹਦਾਇਤਾਂ ਜਿਸ ਤਰ੍ਹਾਂ ਆਮ ਬੰਦੇ ਦਿੱਤੀਆਂ ਜਾਂਦੀਆਂ ਨੇ, ਤੂੰ ਲਾਈਟ ਤੇ ਖਲੋਣਾ ਵਾ, ਤੂੰ ਉੱਥੇ ਖਲੋਣਾ ਵਾ, ਸ਼ੀਸ਼ੇ ਥਾਣੀ ਪਿੱਛੇ ਵੇਖਣਾ। ਇਹਨਾਂ ਨੂੰ ਕੁਛ ਨਹੀਂ ਪਤਾ। ਇੱਕ ਵੀ ਰੂਲ ਰੈਗੂਲੇਸ਼ਨ ਰੋਡ ਦਾ ਪੁੱਛੋ, ਕਿਸੇ ਨੂੰ ਨਹੀਂ ਪਤਾ। ਡਿਵਾਈਡਰ ਤੱਕ ਦਾ ਨਹੀਂ ਇਹਨਾਂ ਨੂੰ ਪਤਾ ਵੀ ਡਿਵਾਈਡਰ ਕੀ ਹੁੰਦਾ, ਡਿਵਾਈਡਰ ਤੋਂ ਮੁੜੀਦਾ।
ਸਾਰੇ ਮੁਲਾਜ਼ਮ ਵੀ ਆਪਣੀ ਡਿਊਟੀ ਦੇ ਭੁਗਤਾਉਣ, ਪਰ ਲੋਕਾਂ ਨੂੰ ਵੀ ਥੋੜਾ ਕੀ ਸਮਝ ਚਾਹੀਦਾ ਵੀ ਜੇ ਲੋਕ ਵੀ ਥੋੜਾ ਆਪਣੇ ਤਰੀਕੇ ਨਾਲ ਆਉਣ ਜਾਣ ਤਾਂ ਟ੍ਰੈਫਿਕ ਤੋਂ ਕੰਟਰੋਲ ਕੀਤਾ ਜਾ ਸਕਦਾ। ਲੋਕ ਵੀ, ਹਰ ਇੱਕ ਬੰਦਾ ਛੇਤੀ ਵਿੱਚ, ਮੈਂ ਜਲਦੀ ਵਿੱਚ ਹੈਗਾ, ਮੈਂ ਜਲਦੀ ਜਾਵਾਂ। ਜਿਹੜੇ ਮੁਲਾਜ਼ਮ ਵੀ ਡੇ ਕੰਮ ਕਰਨ, ਪਰ ਜੇ ਮੁਲਾਜ਼ਮ ਥੋੜੇ ਸੀਰੀਅਸ ਹੋ ਕੇ ਕੰਮ ਕਰਨ ਤੇ ਵਧੀਆ ਵਾ, ਆਪਣੀ ਡਿਊਟੀ ਨੂੰ ਡਿਊਟੀ ਸਮਝਦਾ, ਟ੍ਰੈਫਿਕ ਘੱਟ ਹੋ ਸਕਦੀ ਹੈ। ਆਟੋ ਸਾਰੇ ਲੋਕੀ ਬੇਰੁਜ਼ਗਾਰ ਹੈਗੇ ਆ, ਜੇ ਆਟੋ ਵੀ ਲੋਕ ਵੀ ਸਹੀ ਹੈਗੇ ਨੇ, ਜੇ ਮੰਨ ਲਓ ਉਹ ਨਾ ਚਲਾਉਣ ਆਟੋ ਤੇ ਫਿਰ ਵੀ ਸਰ ਉਹਨਾਂ ਦਾ ਰੁਜ਼ਗਾਰ ਮਰਦਾ। ਉਹਨਾਂ ਚਲਾਉਣਾ ਹੀ ਹੈਗਾ। ਕੰਟਰੋਲ ਦੇ ਟ੍ਰੈਫਿਕ ਤੇ ਤਾਂ ਹੀ ਹੋ ਸਕਦਾ ਜੇ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝਣ ਤੇ। ਸਰ ਉਹਨਾਂ ਨੂੰ ਸਮਝ ਚਾਹੀਦੀ ਆਟੋ ਵਾਲਿਆਂ ਨੂੰ, ਉਹ ਆਟੋ ਵਾਲਿਆਂ ਨੂੰ ਸਮਝ ਚਾਹੀਦੀ ਹੈ।
ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਜਿੱਧਰ ਦੇਖੋ ਈ ਰਿਕਸ਼ਾ ਤੇ ਆਟੋ ਦੀ ਭਰਮਾਰ ਹੈ, ਜਿੱਥੇ ਦੇਖੋ ਬ੍ਰੇਕ ਲਗਾ ਦਿੰਦੇ ਨੇ। ਪੁਲਿਸ ਮੁਲਾਜ਼ਮ ਆਪਣੇ ਤੌਰ ਤੇ ਆਪਣਾ ਕੰਮ ਕਰ ਰਹੇ ਨੇ, ਪਰ ਫਿਰ ਵੀ ਜਿਹੜੀ ਟ੍ਰੈਫਿਕ ਹੈ ਉਹਦੀ ਨਾੜ ਜਿਹੜੀ ਹੈ ਉਹ ਹੱਥ ਵਿੱਚ ਨਹੀਂ ਆ ਰਹੀ। ਸੋ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਵੀ ਆਖਣਾ ਹੈ ਕਿ ਈ ਰਿਕਸ਼ਾ ਤੇ ਆਟੋ ਚਾਲਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਹੋਵੇਗੀ, ਕਿਉਂਕਿ ਇਹ ਸ਼ਹਿਰ ਆਪਣਾ ਹੈ ਤੇ ਲੋਕ ਵੀ ਆਪਣੇ ਹਨ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।